ਦੂਸਰਾ ਜਿਹੜਾ 400 ਰੁਪਏ ਤੋਂ ਉੱਪਰ ਨਸ਼ਾ ਵੇਚਣ ਦੇ ਪਰਚਾੜੀ ਕਰੀ। ਪੰਜਾਬ ਸਰਕਾਰ ਤੇ ਮਾਨ ਜੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਦਿਸ਼ਾ ਹਦਾਇਤਾਂ ਅਨੁਸਾਰ ਤੇ ਸ਼੍ਰੀ ਤਿਸ਼ਾਰ ਗੁਪਤਾ ਆਈਪੀਐਸ ਐਸਐਸਪੀ ਸ਼੍ਰੀ ਮੁਕਸਰ ਸਾਹਿਬ ਦੇ ਨਿਰਦੇਸ਼ਾਂ ਦੇ ਅਨੁਸਾਰ ਜਿਹੜਾ ਹੈਗਾ ਉਹ ਜਿਲ੍ਹਾ ਮੁਕਸਰ ਦੇ ਵਿੱਚ ਜਿਹੜੇ ਨਸ਼ਾ ਵੇਚਣ ਵਾਲਿਆਂ ਵਿਰੁੱਧ ਇੱਕ ਸਖਤ ਮੈਮਜੜੀਆ ਚਲਾਈ ਜਾ ਰਹੀ ਹੈ ਜਿਸ ਮੈਮ ਦੇ ਤਹਿਤ ਅੱਜ ਜਿਹੜਾ ਹੈਗਾ ਅ ਸਿਟੀ ਮੁਕਸਰ ਦੇ ਵਿੱਚ ਥਾੜਾ ਸਦਰ ਦੇ ਏਰੀਏ ਦੇ ਵਿੱਚ ਦੋ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਮੋਡਰਨ ਟਾਊਨ ਏਰੀਆ ਅਤੇ ਚੱਕ ਵੀਰ ਸਰਕਾਰ ਏਰੀਏ ਦੇ ਵਿੱਚ ਅਸੀਂ ਜਿਹੜੇ ਬੰਦੇ ਪਹਿਲਾਂ ਤਾਂ ਟਾਰਗੇਟ ਕੀਤੇ ਸੀਗੇ ਜਿਨ੍ਹਾਂ ਤੇ ਸਾਨੂੰ ਸ਼ੱਕ ਸੀ ਕਿ ਧੰਦਾ ਕਰ ਰਹੇ ਆ ਉਹਨਾਂ ਤੇ ਅਸੀਂ ਅੱਜ ਰੇਡਾਂ ਕੀਤੀਆਂ ਅਚੰਚੇਤ ਅਤੇ ਉਹਨਾਂ ਦੇ ਘਰਾਂ ਦੀ ਜਿਹੜੀ ਆ ਅਸੀਂ ਚੈਕਿੰਗ ਕੀਤੀ ਹੈ ਤੇ ਜਿਸ ਦੇ ਵਿੱਚ ਅਸੀਂ ਪ੍ਰੋਪਰ ਜਿਹੜੀ ਚੈਕਿੰਗ ਤੋਂ ਬਾਅਦ ਜਿਹੜੀ ਜਦੋਂ ਸਾਡਾ ਕਸ ਆਪਰੇਸ਼ਨ ਪੂਰਾ ਹੋਏਗਾ ਉਸ ਤੋਂ ਬਾਅਦ ਜਿਹੜੀ ਹੈ ਪੂਰੀ ਜਿਹੜੀ ਇਤਲਾਾਸੀਂ মিডিਏ ਨੂੰ ਦੇਵਾਂਗੇ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦੇ ਵਿਅਕਤੀ ਇਹ ਧੰਦੇ ਦੇ ਵਿੱਚ ਇਨਵੋਲਵ ਨੇ ਪਹਿਲਾਂ ਵੀ ਅਸੀਂ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ 'ਚ ਭੇਜੇ ਆ ਹੁਣ ਜੇ ਕੋਈ ਬੰਦਾ ਨੋਟ ਚ ਆਉਂਦਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਤੇ ਸਾਡੇ ਵੱਲੋਂ ਜਿਹੜਾ ਹੈਗਾ ਇਹਨਾਂ ਦਾ ਨਸ਼ਾ ਤਸਕਰਾਂ ਨੂੰ ਪੂਰੀ ਤਾੜਨਾ ਹੈ ਇਹ ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ ਤੇ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਅਟੈਚ ਕਰਾਈਆਂ ਜਾਣਗੀਆਂ